ਦੇਖੋ, ਜਿਹੜਾ ਗਮ ਲੱਗਿਆ ਹੈ, ਇਹ ਗਮ ਤੇ ਕਦੇ ਵੀ ਨਹੀਂ ਭੁੱਲਦਾ। ਗਮ ਬਹੁਤ ਵੱਡਾ ਹੈ। ਭੈਣ ਦਾ ਭਰਾ ਚਲੇ ਜਾਣਾ, ਬਾਪ ਦਾ ਬੇਟਾ ਚਲੇ ਜਾਣਾ, ਇਸ ਉਮਰ ਦੇ ਵਿੱਚ ਸਹਾਰਾ ਔਲਾਦ ਨੂੰ ਅਸੀਂ ਮੰਗਦੇ ਹੀ ਇਸ ਕਰਕੇ ਆ ਖੁਦਾ ਤੋਂ ਕਿ ਸਾਨੂੰ ਸਾਡਾ ਭਵਿੱਖ ਹੈ ਜਿਹੜਾ, ਸਾਡਾ ਜਿਹੜਾ ਬੁਢਾਪਾ ਹੈ, ਉਹ ਇੱਕ ਸਾਡੀ ਡੰਗੋਰੀ ਬਣੇ। ਲੇਕਿਨ ਉਹ ਡੰਗੋਰੀ ਮਾਂ-ਬਾਪ ਦੇ ਹੱਥੋਂ ਖੁੱਸ ਗਈ ਹੈ। ਭੈਣ ਦਾ ਜਿਹੜਾ ਜ਼ਿੰਦਗੀ ਭਰ ਭੈਣ ਦੇ ਵਾਸਤੇ ਜਿਹੜਾ ਸਿਰ ਦਾ ਸਹਾਰਾ ਸੀ, ਸਿਰ ਤੇ ਹੱਥ ਧਰਨ ਵਾਲਾ, ਉਹ ਨਹੀਂ ਰਿਹਾ। ਤੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਬੇਟੀ ਹੈ, ਅਸੀਂ ਜਥੇਬੰਦੀ, ਮੈਂ ਪਹਿਲਾਂ ਵੀ ਕਿਹਾ, ਇੱਕ ਵਾਰ ਦੋ ਵਾਰ ਘਰੇ ਜਾਣ ਦਾ ਮੌਕਾ ਮਿਲਿਆ ਮੈਨੂੰ, ਮੈਂ ਅੱਗੇ ਵੀ ਕਿਹਾ ਤੇ ਮੈਂ ਤੁਹਾਡੇ ਕੈਮਰੇ ਤੇ ਵੀ ਇਹ ਕਹਿਣਾ ਕਿ ਅਸੀਂ ਸਾਡੀ ਜਥੇਬੰਦੀ ਵੱਲੋਂ, ਅਸੀਂ ਆਪਦੇ ਵੱਲੋਂ ਇਸ ਪਰਿਵਾਰ ਦੇ ਨਾਲ, ਇਸ ਬੱਚੀ ਦੇ ਨਾਲ ਹਰ ਵਕਤ, ਹਰ ਔਖੇ ਸੌਖੇ ਸਮੇਂ ਤੇ ਖੜਾਂਗੇ, ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਇਹ ਸਾਡੀ ਧੀ ਹੈ, ਸਾਡੀ ਭੈਣ ਹੈ, ਸਾਡੀ ਬੇਟੀ ਹੈ। ਅਸੀਂ ਇਹਦਾ ਨਾ ਮਤਲਬ ਜਿੰਨੀ ਸਾਡੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਂਗੇ, ਲੇਕਿਨ ਘਾਟਾ ਕਦੇ ਨਹੀਂ ਉਹ ਪੂਰਾ ਹੋ ਸਕਦਾ। ਸਿਰਫ ਇਹ ਹੈ ਕਿ ਜ਼ਖਮ ਤਾਂ ਹੋ ਗਿਆ, ਉਹਦੇ ਉੱਤੇ ਮਾੜਾ ਮੋਟਾ ਮਲਮ ਲਾਉਣ ਵਾਲਾ ਕੰਮ ਹੈ ਜਿਹੜਾ, ਉਹ ਅਸੀਂ ਲਗਾਤਾਰ ਮਤਲਬ ਕਰਦੇ ਰਹਾਂਗੇ ਤਾਂ ਕਿ ਇਹਨਾਂ ਨੂੰ ਇਹ ਤਕਲੀਫ ਹੈ ਜਿਹੜੀ ਉਹ ਘੱਟ ਮਹਿਸੂਸ ਹੋਵੇ। ਦੇਖੋ, ਜਿਹੜਾ ਗਮ ਲੱਗਿਆ ਹੈ, ਇਹ ਗਮ ਤੇ ਕਦੇ ਵੀ ਨਹੀਂ ਭੁੱਲਦਾ। ਗਮ ਬਹੁਤ ਵੱਡਾ ਹੈ। ਭੈਣ ਦਾ ਭਰਾ ਚਲੇ ਜਾਣਾ, ਬਾਪ ਦਾ ਬੇਟਾ ਚਲੇ ਜਾਣਾ, ਇਸ ਉਮਰ ਦੇ ਵਿੱਚ ਸਹਾਰਾ ਔਲਾਦ ਨੂੰ ਅਸੀਂ ਮੰਗਦੇ ਹੀ ਇਸ ਕਰਕੇ ਆ ਖੁਦਾ ਤੋਂ ਕਿ ਸਾਨੂੰ ਸਾਡਾ ਭਵਿੱਖ ਹੈ ਜਿਹੜਾ, ਸਾਡਾ ਜਿਹੜਾ ਬੁਢਾਪਾ ਹੈ, ਉਹ ਇੱਕ ਸਾਡੀ ਡੰਗੋਰੀ ਬਣੇ। ਲੇਕਿਨ ਉਹ ਡੰਗੋਰੀ ਮਾਂ-ਬਾਪ ਦੇ ਹੱਥੋਂ ਖੁੱਸ ਗਈ ਹੈ। ਭੈਣ ਦਾ ਜਿਹੜਾ ਜ਼ਿੰਦਗੀ ਭਰ ਭੈਣ ਦੇ ਵਾਸਤੇ ਜਿਹੜਾ ਸਿਰ ਦਾ ਸਹਾਰਾ ਸੀ, ਸਿਰ ਤੇ ਹੱਥ ਧਰਨ ਵਾਲਾ, ਉਹ ਨਹੀਂ ਰਿਹਾ। ਤੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਬੇਟੀ ਹੈ, ਅਸੀਂ ਜਥੇਬੰਦੀ, ਮੈਂ ਪਹਿਲਾਂ ਵੀ ਕਿਹਾ, ਇੱਕ ਵਾਰ ਦੋ ਵਾਰ ਘਰੇ ਜਾਣ ਦਾ ਮੌਕਾ ਮਿਲਿਆ ਮੈਨੂੰ, ਮੈਂ ਅੱਗੇ ਵੀ ਕਿਹਾ ਤੇ ਮੈਂ ਤੁਹਾਡੇ ਕੈਮਰੇ ਤੇ ਵੀ ਇਹ ਕਹਿਣਾ ਕਿ ਅਸੀਂ ਸਾਡੀ ਜਥੇਬੰਦੀ ਵੱਲੋਂ, ਅਸੀਂ ਆਪਦੇ ਵੱਲੋਂ ਇਸ ਪਰਿਵਾਰ ਦੇ ਨਾਲ, ਇਸ ਬੱਚੀ ਦੇ ਨਾਲ ਹਰ ਵਕਤ, ਹਰ ਔਖੇ ਸੌਖੇ ਸਮੇਂ ਤੇ ਖੜਾਂਗੇ, ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਇਹ ਸਾਡੀ ਧੀ ਹੈ, ਸਾਡੀ ਭੈਣ ਹੈ, ਸਾਡੀ ਬੇਟੀ ਹੈ। ਅਸੀਂ ਇਹਦਾ ਨਾ ਮਤਲਬ ਜਿੰਨੀ ਸਾਡੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਂਗੇ, ਲੇਕਿਨ ਘਾਟਾ ਕਦੇ ਨਹੀਂ ਉਹ ਪੂਰਾ ਹੋ ਸਕਦਾ। ਸਿਰਫ ਇਹ ਹੈ ਕਿ ਜ਼ਖਮ ਤਾਂ ਹੋ ਗਿਆ, ਉਹਦੇ ਉੱਤੇ ਮਾੜਾ ਮੋਟਾ ਮਲਮ ਲਾਉਣ ਵਾਲਾ ਕੰਮ ਹੈ ਜਿਹੜਾ, ਉਹ ਅਸੀਂ ਲਗਾਤਾਰ ਮਤਲਬ ਕਰਦੇ ਰਹਾਂਗੇ ਤਾਂ ਕਿ ਇਹਨਾਂ ਨੂੰ ਇਹ ਤਕਲੀਫ ਹੈ ਜਿਹੜੀ ਉਹ ਘੱਟ ਮਹਿਸੂਸ ਹੋਵੇ। ਦੇਖੋ, ਜਿਹੜਾ ਗਮ ਲੱਗਿਆ ਹੈ, ਇਹ ਗਮ ਤੇ ਕਦੇ ਵੀ ਨਹੀਂ ਭੁੱਲਦਾ। ਗਮ ਬਹੁਤ ਵੱਡਾ ਹੈ। ਭੈਣ ਦਾ ਭਰਾ ਚਲੇ ਜਾਣਾ, ਬਾਪ ਦਾ ਬੇਟਾ ਚਲੇ ਜਾਣਾ, ਇਸ ਉਮਰ ਦੇ ਵਿੱਚ ਸਹਾਰਾ ਔਲਾਦ ਨੂੰ ਅਸੀਂ ਮੰਗਦੇ ਹੀ ਇਸ ਕਰਕੇ ਆ ਖੁਦਾ ਤੋਂ ਕਿ ਸਾਨੂੰ ਸਾਡਾ ਭਵਿੱਖ ਹੈ ਜਿਹੜਾ, ਸਾਡਾ ਜਿਹੜਾ ਬੁਢਾਪਾ ਹੈ, ਉਹ ਇੱਕ ਸਾਡੀ ਡੰਗੋਰੀ ਬਣੇ। ਲੇਕਿਨ ਉਹ ਡੰਗੋਰੀ ਮਾਂ-ਬਾਪ ਦੇ ਹੱਥੋਂ ਖੁੱਸ ਗਈ ਹੈ। ਭੈਣ ਦਾ ਜਿਹੜਾ ਜ਼ਿੰਦਗੀ ਭਰ ਭੈਣ ਦੇ ਵਾਸਤੇ ਜਿਹੜਾ ਸਿਰ ਦਾ ਸਹਾਰਾ ਸੀ, ਸਿਰ ਤੇ ਹੱਥ ਧਰਨ ਵਾਲਾ, ਉਹ ਨਹੀਂ ਰਿਹਾ।
ਤੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਬੇਟੀ ਹੈ, ਅਸੀਂ ਜਥੇਬੰਦੀ, ਮੈਂ ਪਹਿਲਾਂ ਵੀ ਕਿਹਾ, ਇੱਕ ਵਾਰ ਦੋ ਵਾਰ ਘਰੇ ਜਾਣ ਦਾ ਮੌਕਾ ਮਿਲਿਆ ਮੈਨੂੰ, ਮੈਂ ਅੱਗੇ ਵੀ ਕਿਹਾ ਤੇ ਮੈਂ ਤੁਹਾਡੇ ਕੈਮਰੇ ਤੇ ਵੀ ਇਹ ਕਹਿਣਾ ਕਿ ਅਸੀਂ ਸਾਡੀ ਜਥੇਬੰਦੀ ਵੱਲੋਂ, ਅਸੀਂ ਆਪਦੇ ਵੱਲੋਂ ਇਸ ਪਰਿਵਾਰ ਦੇ ਨਾਲ, ਇਸ ਬੱਚੀ ਦੇ ਨਾਲ ਹਰ ਵਕਤ, ਹਰ ਔਖੇ ਸੌਖੇ ਸਮੇਂ ਤੇ ਖੜਾਂਗੇ, ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਇਹ ਸਾਡੀ ਧੀ ਹੈ, ਸਾਡੀ ਭੈਣ ਹੈ, ਸਾਡੀ ਬੇਟੀ ਹੈ। ਅਸੀਂ ਇਹਦਾ ਨਾ ਮਤਲਬ ਜਿੰਨੀ ਸਾਡੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਂਗੇ, ਲੇਕਿਨ ਘਾਟਾ ਕਦੇ ਨਹੀਂ ਉਹ ਪੂਰਾ ਹੋ ਸਕਦਾ। ਸਿਰਫ ਇਹ ਹੈ ਕਿ ਜ਼ਖਮ ਤਾਂ ਹੋ ਗਿਆ, ਉਹਦੇ ਉੱਤੇ ਮਾੜਾ ਮੋਟਾ ਮਲਮ ਲਾਉਣ ਵਾਲਾ ਕੰਮ ਹੈ ਜਿਹੜਾ, ਉਹ ਅਸੀਂ ਲਗਾਤਾਰ ਮਤਲਬ ਕਰਦੇ ਰਹਾਂਗੇ ਤਾਂ ਕਿ ਇਹਨਾਂ ਨੂੰ ਇਹ ਦੁੱਖ ਤਕਲੀਫ ਹੈ ਜਿਹੜੀ ਉਹ ਘੱਟ ਮਹਿਸੂਸ ਹੋਵੇ।